Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਹਨੂੰਵਾਨ ਹਲਕੇ ਵਿੱਚ ਪੈਂਦੇ ਪਿੰਡ ਸਿੰਬਲੀ ਵਿਖੇ ਖੇਤਾਂ ਵਿੱਚ ਨਾੜ ਨੂੰ ਲਗਾਈ ਅੱਗ ਭੜਕ ਗਈ ਅਤੇ ਦੂਰ ਤੱਕ ਜਾ ਫੈਲੀ। ਗਨੀਮਤ ਰਹੀ ਕਿ ਨੇੜੇ ਕੋਈ ਰਿਹਾਇਸ਼ੀ ਇਲਾਕਾ ਨਹੀਂ ਸੀ, ਇਸ ਕਾਰਨ ਕੋਈ ਨੁਕਸਾਨ ਨਹੀਂ ਹੋਇਆ, ਪਰ ਅੱਗ ਨੇ ਕਰੀਬ ਪੰਦਰਾਂ ਏਕੜ ਦੇ ਖੇਤਾਂ ਦੀ ਨਾੜ ਨੂੰ ਚਪੇਟ ਵਿੱਚ ਲੈ ਲਿਆ। ਉੱਥੇ ਹੀ ਅੱਗ ਗੁੱਜਰਾਂ ਦੇ ਕੁੱਲ ਤੱਕ ਜਾਣ ਤੋਂ ਪਹਿਲਾਂ ਹੀ ਮੌਕੇ ਤੇ ਪਹੁੰਚੇ ਥਾਣਾ ਭੈਣੀ ਮੀਆਂ ਖਾਂ ਤੇ ਐਸਐਚਓ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਅਤੇ ਫਾਇਰ ਬ੍ਰਿਗੇਡ ਨੇ ਇਸ ਤੇ ਕੰਟਰੋਲ ਕਰ ਲਿਆ। ਉੱਥੇ ਹੀ ਫਾਇਰ ਬ੍ਰਿਗੇਡ ਅਧਿਕਾਰੀਆਂ ਤੇ ਪੁਲਿਸ ਅਧਿਕਾਰੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਵੱਲੋਂ ਖੇਤਾਂ ਵਿੱਚ ਨਾੜ ਨੂੰ ਅੱਗ ਲਗਾਉਣ ਤੇ ਬਿਲਕੁਲ ਪਾਬੰਦੀ ਲਗਾਈ ਗਈ ਹੈ। ਇਸ ਵੇਲੇ ਹਵਾਵਾਂ ਚੱਲ ਰਹੀਆਂ ਹਨ, ਇਸ ਕਾਰਨ ਅੱਗ ਫੈਲ ਸਕਦੀ ਹੈ ਅਤੇ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਲਈ ਰਹਿੰਦ ਬੂੰਦ ਨੂੰ ਅੱਗ ਨਾ ਲਗਾਈ ਜਾਏ। ਕਾਹਨੂੰਵਾਨ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਫੋਨ ਆਇਆ ਕਿ ਘੱਲੂਘਾਰਾ ਲਾਗੇ ਨਾ ਅੱਗ ਬੜੀ ਜ਼ਿਆਦੀ ਹੈ ਤੇ ਆਪਣਾ ਫਾਇਰ ਟੈਂਡਰ ਲੈ ਕੇ ਜਲਦੀ ਪਹੁੰਚੋ, ਤੇ ਡੀਸੀ ਸਾਹਿਬ ਦੇ ਨਿਰਦੇਸ਼ ਹੇਠਾਂ ਆਏ ਹਾਂ ਇੱਥੇ। ਹਾਂਜੀ, ਇਸੇ ਨਾੜ ਨੂੰ ਕਿਸੇ ਨੇ ਲਗਾਈ ਹੋਣੀ ਹੈ ਤੇ ਉਹਦੇ ਨਾਲ ਹੀ ਫਿਰ ਫੈਲਰ ਗਈ ਸਾਰੀ, ਹਵਾ ਬੜੀ ਤੇਜ਼ ਸੀ, ਤੁਸੀਂ ਦੇਖ ਹੀ ਰਹੇ ਜੀ। ਰਿਹਾਇਸ਼ ਤੇ ਨਹੀਂ ਇੱਥੇ ਕੋਈ, ਇਹ ਪਿੰਡ ਦੂਰ ਆ ਤੇ ਆਹ ਅੱਗ ਦਾ ਰੋਗ ਜਿਹੜਾ ਪਰਲੀ ਸਾਈਡ ਨੂੰ ਹੋ ਗਿਆ।
ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਵੀ ਅੱਗ ਨਹੀਂ ਲਾਣੀ ਚਾਹੀਦੀ, ਤੇ ਜੀਵ ਜੰਤੂ ਵੀ ਮਰ ਜਾਂਦੇ ਨੇ ਬਥੇਰੇ। ਉਹ ਰਾਤ ਨੂੰ ਅੱਗ ਲੱਗੀ ਆ, ਨਾ ਕੋਈ ਰਸਤਾ ਨਾ ਕੋਈ, ਤੁਸੀਂ ਦੇਖਿਆ ਹੀ ਆ ਕਿੰਨੀ ਮੁਸ਼ੱਕਤ ਨਾਲ ਅੱਗ ਬੁਝਾਈ ਹੈ ਜਦੋਜਹਿਦ ਕਰਕੇ। ਪਰ ਆ ਮੇਰੀ ਟੀਮ ਸਾਰੀ ਆਈ ਨਾਲ, ਠੀਕ ਹੈ ਜੀ।
ਠੀਕ ਹੈ।
ਆਈ ਜਿਹੜੀ ਸ਼ਾਮ ਨੂੰ, ਇਹਦੇ ਨਾਲ ਕਿਤੇ ਉਹ ਅੱਗ ਉੱਠ ਕੇ ਇਹਦੇ ਨਾੜ ਨੂੰ ਲੱਗੀ ਆ ਤੇ ਜਿਹੜਾ ਨਾੜ ਆ ਉੱਤੇ ਕਾਫੀ ਅੱਗੇ ਵੱਧ ਗਈ ਏ, ਲੇਕਿਨ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਪੌਦੇ ਜਿਹੜੇ ਵਗੈਰਾ ਉਹ ਬਚ ਗਏ ਨੇ। ਉਹ ਤੋਂ ਅੱਗੇ ਵਾਹਣ ਸੀ ਕਾਫੀ, ਆਪਾਂ ਕੋਸ਼ਿਸ਼ ਕੀਤੀ ਬੁਝਾਉਣ ਦੀ ਇਹਨੂੰ। ਇਹ ਪਿੰਡ ਸਿੰਬਲੀ ਥਾਣਾ ਕਾਹਨੂੰਵਾਨ ਦਾ ਏਰੀਆ ਆ ਤੇ ਇੱਥੋਂ ਅੱਗੇ ਅੱਗ ਜਿਹੜੀ ਵੱਧਦੀ ਪਿੰਡ ਵੱਲ ਨੂੰ ਵੱਧ ਰਹੀ ਸੀਗੀ। ਫਾਇਰ ਬ੍ਰਿਗੇਡ ਵਾਲੇ ਆ ਗਏ, ਉਹਨਾਂ ਨਾਲ ਰਲ ਕੇ ਜਿਹੜੀ ਅੱਗ ਤੇ ਕੰਟਰੋਲ ਜਿਹੜਾ ਹੈ ਹੋ ਚੁੱਕਾ। ਮਾਨਯੋਗ ਐਸਐਸਪੀ ਸਾਹਿਬ ਨੇ ਮੈਸੇਜ ਦਿੱਤਾ ਸੀਗਾ ਕੰਟਰੋਲ ਰੂਮ ਦੇ ਰਾਹੀਂ ਕਿ ਤੁਹਾਡੇ ਉਧਰ ਏਰੀਆ ਦੇ ਵਿੱਚ ਕਿਤੇ ਅੱਗ ਲੱਗੀ ਆ, ਲੇਕਿਨ ਜਿਹੜੇ ਪਾਸੇ ਮੇਰਾ ਏਰੀਆ ਸੀਗਾ ਉਧਰ ਅੱਗ ਕੋਈ ਨਹੀਂ ਸੀਗੀ। ਪਰ ਫਿਰ ਵੀ ਆਪਾਂ ਜਿਹੜਾ ਇਹ ਸਮਾਜਿਕ ਤੌਰ ਤੇ ਜੋ ਵੀ ਸਾਡੀ ਸਾਡੀ ਡਿਊਟੀ ਦਾ ਫਰਜ਼ ਬਣਦਾ ਆ, ਅਸੀਂ ਸਾਰਿਆਂ ਰਲ ਮਿਲ ਕੇ ਫਾਇਰ ਬ੍ਰਿਗੇਡ ਨੇ, ਪੱਤਰਕਾਰ ਵੀਰ ਵੀ ਵਿਚਾਰੇ ਰਾਤ ਬਾਈਟ ਤੁਸੀਂ ਕਰ ਰਹੇ ਹੋ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆ ਕੇ ਕਿਸੇ ਔਖੇ ਟਾਈਮ ਦੇ ਵਿੱਚ।
ਅਕਸਰ ਦੇਖ-
ਵੀਰਾਂ ਨੂੰ ਤੇ ਮੇਰੀ ਅਪੀਲ ਹੈ ਕਿ ਜਿਵੇਂ ਇਹ ਅੱਗ ਆ, ਹੋ ਸਕਦਾ ਸੀ ਇਹ ਪਿੰਡਾਂ ਵੱਲ ਨੂੰ ਵੀ ਵੱਧਦੀ, ਲੇਕਿਨ ਇਹ ਪ੍ਰਸ਼ਾਸਨ ਨੇ ਜਿਹੜਾ ਕੰਟਰੋਲ ਕਰਕੇ ਇਹਨੂੰ ਬੁਝਾਇਆ ਆ ਤੇ ਮੈਂ ਸਮਝਦਾ ਆ ਕਿ ਇਹੋ ਜਿਹਾ ਕੰਮ ਜਿਹੜਾ ਕਿਸੇ ਦੀ ਸ਼ਰਾਰਤ ਵੀ ਆ ਉਹ ਨਹੀਂ ਕਰਨੀ ਚਾਹੀਦੀ। ਕੋਈ ਬਹਿਕ ਨਹੀਂ ਹੈ, ਨਾ ਹੀ ਕੋਈ ਲਾਗੇ ਪਿੰਡ ਆ, ਸਿੰਬਲੀ ਪਿੰਡ ਆ। ਅੱਗ ਦਾ ਜਿਹੜਾ ਰੁੱਖ ਆ ਉਹ ਚੇਂਜ ਹੋ ਚੁੱਕਾ। ਬਾਕੀ ਜਿਹੜਾ ਫਾਇਰ ਬ੍ਰਿਗੇਡ ਵਾਲਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਉਹਦੇ ਨਾਲ ਜਿਹੜਾ ਅੱਗ ਤੇ ਕੰਟਰੋਲ ਪਾਇਆ ਜਾ ਸਕੇ।